ਤਰਨਤਾਰਨ ਦੇ ਖੇਮ ਕਰਨ ਦੇ ਪਿੰਡ ਪੂਰਾ ਕੋਨੇ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਪ੍ਰਭੂ ਦਾਸੂਵਾਲ ਨਾਮਕ ਗੈਂਗਸਟਰ ਦੇ ਦੋ ਗੁਰਗੇ ਅਤੇ ਪੁਲਿਸ ਦੇ ਵਿੱਚ ਮੁੱਠਪੇੜ ਹੋੰਦਾ ਮਾਮਲਾ ਸਾਹਮਣੇ ਆ ਗਿਆ ਹੈ ਦੱਸਦੀ ਹੈ ਕਿ ਪੁਲਿਸ ਨਾਲ ਹੋਈ ਇਸ ਮੁੱਠਪੇੜ ਦੇ ਦੌਰਾਨ ਗੈਂਗਸਟਰ ਪ੍ਰਭੂ ਦਾਸੂਵਾਲ ਦੇ ਦੋ ਗੁਰਗੇ जख्मी ਦੱਸੇ ਜਾ ਰਹੇ ਹਨ ਜਿਸ ਦੀ ਲੱਤ ਦੇ ਵਿੱਚ ਪੁਲਿਸ ਦੇ ਵੱਲੋਂ ਚਲਾਈ ਗਈ ਗੋਲੀ ਵੀ ਲੱਗੀ ਹੈ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰ ਰਿਹਾ ਤਰਨਤਾਰਨ ਦੇ ਐਸਪੀ ਡੀ ਅਜੇ ਕੁਮਾਰ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਮੁੱਠਪੇੜ ਹੋਈ ਤੁਸੀਂ ਆਪ ਹੀ ਸੁਣੋ ਉਹਨਾਂ ਦਾ ਕੀ ਕੁਝ ਕਹਿਣਾ ਹੈ ਸਰ ਜਿਹੜਾ ਅੱਜ ਇੱਕ ਐਨਕਾਊਂਟਰ ਜਿਹੜਾ ਮੁਕਾਬਲਾ ਹੋਇਆ ਸਰ ਕਿਹੜੀ ਜਗ੍ਹਾ ਤੇ ਹੋਇਆ ਤੇ ਇਹ ਕੌਣ ਹੈ ਜਿਹੜਾ ਕਿਹੜੇ ਕੈਮਰਸ ਬਾਕ ਰਹਿਦਾ ਜਿਹੜਾ ਪੂਰਾ ਕੰਮ ਇਹਨਾਂ ਦੀ ਪਿੰਡ ਪੂਰਾ ਕੋਨਾ ਤੋਂ ਸੜਕ ਜਾਂਦੀ ਹੈ ਲਿੰਕ ਰੋਡ ਛੋਟੀ ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕੰਨ ਜਾ ਰਹੀ ਸੀ ਕਿਸੇ ਪਾਸੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੀ ਡਿਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ ਬਾਰਿਸ਼ ਹੋਣ ਦੀ وجہ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ ਇਹਨਾਂ ਦੇ ਬਰ ਖਿਲਾਫ ਵੱਲੋਂ ਐਫ ਆਰ ਨੰਬਰ 9 14225 ਨੂੰ ਰਜਿਸਟਰਡ ਕੀਤੀ ਗਈ ਸੀਗੀ ਤੁਸੀਂ ਜਾਣਦੇ ਹੋ ਤੁਹਾਡੇ ਏਰੀਆ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ ਇਹਦਾ ਪੈਟਰੋਲ ਪੰਪ ਆ ਇਹਨਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫਰੋਤੀ ਮੰਗੀ ਸੀਗੀ ਜਿਹੜੇ ਇਹ ਦੋਵੇਂ ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਬਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਰੋਤੀਆਂ ਮੰਗਦੇ ਸੀਗੇ ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ ਉਹ ਸਭ ਰਿਕਵਰ ਕੀ ਹੋਇਆ ਇਹਨਾਂ ਕੋਲ ਇੱਕ 32 ਬੋਰ ਵੈਪਨ ਕਵਰ ਹੋਇਆ ਦੋ ਜਿੰਦਾ ਰੌਂਡਰ ਕਵਰ ਹੋਇਆ ਜਿਹੜੇ ਤਿੰਨ ਚੱਲੇ ਹੋਏ ਨੇ ਖੋਲ ਹੋਰ ਕਵਰ ਹੋਏ ਨੇ ਜੀ ਏਵਨ ਪੰਜਾਬੀ ਟੀਵੀ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਰਿਪੋਰਟ ਤਰਨਤਾਰਨ ਦੇ ਖੇਮ ਕਰਨ ਦੇ ਪਿੰਡ ਪੂਰਾ ਕੋਨੇ ਤੋਂ ਇੱਕ ਜਿਆ ਮਾਮਲਾ ਸਾਹਮਣੇ ਆਇਆ ਜਿੱਥੇ ਪ੍ਰਭੂ ਦਾਸੂਵਾਲ ਨਾਮਕ ਗੈਂਗਸਟਰ ਦੇ ਦੋ ਗੁਰਗੇ ਅਤੇ ਪੁਲਿਸ ਦੇ ਵਿੱਚ ਮੁੱਠਪੇੜ ਹੋੰਦਾ ਮਾਮਲਾ ਸਾਹਮਣੇ ਆ ਗਿਆ ਹੈ ਦੱਸ ਦਈਏ ਕਿ ਪੁਲਿਸ ਨਾਲ ਹੋਈ ਇਸ ਮੁੱਠਪੇੜ ਦੇ ਦੌਰਾਨ ਗੈਂਗਸਟਰ ਪ੍ਰਭੂ ਦਾਸੂਵਾਲ ਦੇ ਦੋ ਗੁਰਗੇ जख्मी ਦੱਸੇ ਜਾ ਰਹੇ ਹਨ ਜਿਸ ਦੀ ਲੱਤ ਦੇ ਵਿੱਚੇ ਪੁਲਿਸ ਦੇ ਵੱਲੋਂ ਚਲਾਈ ਗਈ ਗੋਲੀ ਵੀ ਲੱਗੀ ਹੈ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਤਰਨਤਾਰਨ ਦੇ ਐਸਪੀ ਡੀ ਅਜੇ ਕੁਮਾਰ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਮੁੱਠਪੇੜ ਹੋਈ ਤੁਸੀਂ ਆ ਸਰ ਜਿਹੜਾ ਅੱਜ ਇੱਕ ਐਨਕਾਊਂਟਰ ਜਿਹੜਾ ਮੁਕਾਬਲਾ ਹੋਇਆ ਸਰ ਕਿਹੜੀ ਜਗ੍ਹਾ ਤੇ ਹੋਇਆ ਤੇ ਇਹ ਕੌਣ ਹੈ ਜਿਹੜਾ ਕਿਹਨਾਂ ਦਾ ਮਤਰਾਦਾ ਜਿਹੜਾ ਬੰਦਾ ਕੰਮ ਕਰਦਾ ਇਹਨਾਂ ਦੀ ਪਿੰਡ ਪੂਰਾ ਕੋਨਾ ਤੋਂ ਸੜਕ ਜਾਂਦੀ ਹੈ ਲਿੰਕ ਰੋਡ ਛੋਟੀ ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕਾਂ ਜਾ ਰਹੀ ਸੀ ਕਿਸੇ ਪਾਸੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੀ ਡਿਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ ਬਾਰਿਸ਼ ਹੋਣ ਦੀ وجہ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ ਇਹਨਾਂ ਦੇ ਬਰਖਲਾਫ ਵੱਲੋਂ ਐਫ ਆਰ ਨੰਬਰ 9 14225 ਨੂੰ ਰਜਿਸਟਰਡ ਕੀਤੀ ਗਈ ਸੀਗੀ ਤੁਸੀਂ ਜਾਣਦੇ ਹੋ ਤੁਹਾਡੇ ਏਰੀਆ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ ਇਹਦਾ ਪੈਟਰੋਲ ਪੰਪ ਆ ਇਹਨਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫਰੋਤੀ ਮੰਗੀ ਸੀਗੀ ਜਿਹੜੇ ਇਹ ਦੋਵੇਂ ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਰੋਤੀਆਂ ਮੰਗਦੇ ਸੀਗੇ ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ ਉਹ ਸਭ ਰਿਕਵਰ ਕੀ ਹੋਇਆ ਇਹਨਾਂ ਕੋਲ ਇੱਕ 32 ਬੋਰ ਵੈਪਨ ਕਵਰ ਹੋਇਆ ਦੋ ਜਿੰਦਾ ਰੌਂਡਰ ਕਵਰ ਹੋਇਆ ਜਿਹੜੇ ਤਿੰਨ ਚੱਲੇ ਹੋਏ ਨੇ ਖੋਲ ਰਿਕਵਰ ਹੋਏ ਨੇ ਏਵਨ ਪੰਜਾਬੀ ਟੀਵੀ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਰਿਪੋਰਟ